ਨਾ ਪੈਸਾ ਸਾਰਾ ਪਵਾਈ ਜਾਂਦਾ ਤੇ ਦਹੀਂ ਦੇਣੀ ਜਿਵੇਂ 20 ਲੱਖ ਦਾ ਲੈਂਦਾ ਨਾ, ਉਹਦਾ ਉਦਣ ਹੀ 20 ਪਹੁੰਚ ਜਾਂਦਾ।
ਹਾਂ। ਹਾਂ। ਖਿੱਚ ਪਰੇ ਨੂੰ। ਹੋ ਗਏ 45 ਦਿਨ?
ਜਿਆਦੇ ਹੋ ਗਏ।
ਕਿੰਨੇ ਹੋ ਗਏ?
ਇੱਕ ਤਰੀਕ ਹੋ ਗਈ।
45 ਆ। 45 ਨਹੀਂ ਤੇ ਚਲ 50 ਹੋ ਗਏ ਹੋਣਗੇ। 45 ਦਿਨਾਂ ਦੀ ਗੱਭਣ ਸ਼ੋਅ ਕਰਦੀ ਪਈ ਆ। ਤੇ ਕੋਈ ਨਹੀਂ, ਮਹਾਰਾਜ ਦੀ ਮਿਹਰ ਕਰਦੀ ਕੋਈ 101%।
ਠੀਕ ਹੈ, ਪੱਕਾ ਫੇਰ ਵੇਖ ਲਓ।
ਫੇਰ ਕਾਹਦੇ ਵਾਸਤੇ ਵੇਖਣੀ, ਕਾਹਦੇ ਵਾਸਤੇ ਵਾਰ-ਵਾਰ ਹੱਥ ਪਾਈ ਜਾਂਦੇ? ਇਹ ਆ ਲੈ ਵੀ
ਇਹਨੇ ਡਰਾਇਆ ਨਾ।
ਉਹਨੇ ਅੱਗੇ ਤੇ ਕਸ਼ਟ ਹੀ ਬੋਲਾ ਆਇਆ, ਨੋ ਡਾਊਟ ਯਾਰ, ਕੋਈ ਕਿਸੇ ਕਿਸਮ ਦਾ 1% ਵੀ ਡਾਊਟ ਨਹੀਂ, ਆਪਾਂ ਦੁਬਾਰਾ ਚੈੱਕ ਵੀ ਨਹੀਂ ਕਰਨੀ।
ਟੀਕਾ ਟਾਲਾ।
ਟੀਕਾ ਲਾਉਣਾ ਤੇ
ਠੀਕ ਆ। ਕੋਈ
ਮੈਂ ਰੱਖ ਇੱਥੇ, ਕੋਈ ਨਹੀਂ।
ਕੋਈ ਤੇਰਾ ਹਾਲ ਵੀ ਤੇਰਾ ਬੰਨੀ ਪਾ ਕੇ ਜਿਵੇਂ ਅਗਲੇ ਬੰਨੇ ਚੱਲਿਆ ਹੁੰਦਾ ਮੋਰਚੇ ਤੇ।
ਨਾ।
ਤੇਰਾ ਉੱਤੇ ਉਹਨੂੰ ਐਂ ਲੱਗਦਾ ਕੋਈ ਆਹ ਵੇਲੇ ਚੜ੍ਹਨਾ ਲੱਗੇ ਵੀ। ਹਾਂ, ਉਹ ਗਾਂਹ ਹੋ ਜਾ ਪਟਵਾਰੀਆ, ਫੜ ਫੜ ਲਾ ਕੋ ਇਹਦਾ ਅੱਜ।
ਇਹ ਢਿੱਲੀ ਨਹੀਂ ਅੱਜ। ਇਹ ਜਿਹਦਾ ਰਿਸ਼ਤਾ ਦੇ।
ਆਹੋ, ਇਹ ਤਾਂ ਉਹ ਵੀ ਰਲਿਆ ਫਿਰਦਾ, ਚੜ ਗਿਆ ਇਸ ਤੇ। ਲਾ।
ਇਹ ਵੀ ਮੈਂ ਐਸਾ ਕਿ
ਖਿੱਚ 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 ਐਂ ਖਿੱਚ ਖਿੱਚ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕਰਨ ਦੇ ਇਹਨੂੰ।
ਮਾਰ ਟਪੂਸੀਆਂ, ਮਾਰ ਟਪੂਸੀਆਂ, ਹੋਰ ਕਿੰਨੀਆਂ ਮਾਰਨੀਆਂ? ਮਾਰ ਕਾ।
ਐ ਮਾਰਦੇ ਟਪੂਸੀਆਂ।
ਕਿਹੜੇ ਘੋੜੇ ਤੋਂ ਮਲਾਈ ਹੈ?
ਇਹ ਉਹਨਾਂ ਵਾਲੇ ਤੋਂ ਠੱਠੀਆਂ ਵਾਲੇ ਤੋਂ।
ਠੱਠੀਆਂ ਮਹੰਤਾਂ।
ਬ੍ਰਹਮਾਸਤਰ ਜਿਹੜਾ।
ਅੱਛਾ ਅੱਛਾ, ਉਹ ਅੰਕਲ ਵਾਲਾ। ਅੱਛਾ,
ਓਏ ਬਸ ਓਏ, ਫੜ ਲਾ, ਫੜ ਲਾ, ਲਗਾਮ ਫੜ ਲਾ ਪੁੱਤ।
ਲਗਾਮ ਵੇਖਿਓ ਵੇਖਿਓ। ਬਸ। ਕੋਈ ਨਹੀਂ, ਕੋਈ ਨਹੀਂ, ਸੈੱਟ ਆ ਕੰਮ। ਹਾਂ, ਐਸੀ ਸੈੱਟ ਉੱਤੇ ਉੱਤੇ ਨਹੀਂ ਹੋ ਜਾਂਦਾ ਨਾ, ਉਹ ਕੰਮ ਬੜਾ ਵਧੀਆ।
ਤੇਰੀ ਭੈਣ ਨੂੰ ਬੜੀ ਆਪਣੀ ਯਾਰ ਇਹ ਤਾਂ।
ਬਹੁਤ ਬਹੁਤ ਭਾਜੀ। ਓਏ ਬਸ ਪੁੱਤ, ਓਏ। ਛੱਡ, ਚੁੱਪ ਚੁੱਪ। ਮਾਰਨਾ ਮਾਰਨਾ।
ਓਏ। ਭੈਣ ਦੀ ਲੋੜ ਦੀ ਹੋਰਾਂ ਬਾਂਹ ਹੀ ਤੋੜਦੀ। ਗੱਬਣ ਗੱਬਣਾ ਪਰ ਲਿੱਸੀ ਬਹੁਤ ਆ ਮੇਰੇ ਭਰਾ। ਇੱਕ ਤਾਂ ਇਹਨੂੰ ਟੀਕਾ ਲਾਉਣੇ ਆ, ਇੱਕ ਟੀਕਾ ਲਾਉਣਾ, ਇੱਕ ਤੈਨੂੰ ਪਾਊਡਰ ਦੇਣਾ, ਇੱਕ ਹੋਮੋਪੈਥੀ ਦਵਾਈ ਦੇਣਾ।
ਇਹਨੂੰ ਠੀਕ ਆ। ਹਾਂਜੀ।
ਉਹ ਖਵਾ, ਜਦੋਂ ਮੁੱਕ ਗਿਆ ਫਿਰ ਮੈਨੂੰ ਦੱਸੀ।
ਬਸ ਪੁੱਤ, ਬਸ।
ਨਹੀਂ, ਗਰਮੀ ਐ, ਇਹਨੇ ਬੱਚਾ ਤੋੜ ਜਾਣਾ।
ਇੰਨਾ ਕੰਮ ਹੀ ਬਸ।
ਘੋੜੀ ਤੇਰੀ ਗੱਬਣ।
ਬਸ ਪੁੱਤ ਬਸ, ਹਾਂ ਹਾਂ ਬਸ।
ਨੋ ਡਾਊਟ ਪੂਰੀ ਗੱਬਣ।
ਠੀਕ ਆ। ਬਸ ਉਹ ਸਮਝ ਗਿਆ ਮੈਂ।
ਲਿਆ ਲੱਖ। ਉਹ ਬੱਲੇ ਬਾਬਿਓ
ਹੋਰ ਠੀਕ ਹੈ।
ਕਿੱਦਾਂ ਜੀ?
ਆ ਗਏ
ਵਧੀਆ ਆ ਗਏ।
ਬਾਬਾ। ਹੋ ਗਏ 37 38 ਦਿਨ?
ਹਾਂਜੀ।
ਕਿੰਨੇ ਹੋਏ ਆ?
ਆਪਣੇ ਅੱਜ ਹੈਗੀ ਜੀ ਆਹ 25 ਨੂੰ ਮਹੀਨਾ ਆਇਆ ਜੀ, ਤੇ ਉੱਪਰ ਦਿਨ ਲਾ ਲਓ ਜੀ।
25 ਚ ਅੱਜ ਕਿੰਨੀ ਆ?
ਅੱਜ 31 ਹੋ ਗਈ।
31, 36 ਦਿਨ ਹੋ ਗਏ।
ਠੀਕ ਹੈ।
37 36 ਦਿਨ ਬਹੁਤ ਆ। ਤੇ ਲਾ ਦਈਏ ਇਹਦੇ ਨਾਲ ਟੀਕਾ ਕਿ ਲੋੜ ਹੀ ਨਹੀਂ?
ਠੀਕ ਹੈ।
ਮੈਂ ਇੱਕ ਬੋਲਾਂ।
ਹੂੰ।
ਬੋਲ ਬੋਲੋ।
ਹਾਂਜੀ, ਕਿਹੜਾ ਪਿੰਡ ਹੈ ਇਹ?
ਇਹ ਪਿੰਡ ਸੈਦਪੁਰ।
ਹਾਂਜੀ, ਆ ਸੈਦਪੁਰ ਵੀਰੋ, ਜਿਹੜੀ ਘੋੜੀ ਆਪਾਂ ਉਹ ਸਵਾਈ ਸੀ, ਬੜਾ ਸੀਰੀਅਸ ਕੇਸ ਸੀ ਤੇ ਮਹਾਰਾਜ ਦੀ ਮਿਹਰ ਆ, ਬਾਬਾ ਬਿਧੀ ਚੰਦ ਸਾਹਿਬ ਜੀ ਨੇ ਮਿਹਰਾਂ ਕੀਤੀਆਂ ਤੇ ਬਾਬਾ ਬਿਧੀ ਚੰਦ ਸਾਹਿਬ ਦੀਆਂ ਸਾਰੀਆਂ ਬਰਕਤਾਂ, ਉਹਨਾਂ ਦੀਆਂ ਸਾਰੀਆਂ ਰਹਿਮਤਾਂ ਤੇ ਬਾਬਾ ਬਿਧੀ ਚੰਦ ਸਾਹਿਬ ਦੀ ਮਿਹਰ ਦੇ ਸਦਕਾ ਵੇਖੋ ਐ ਬਿਲਕੁਲ ਉਦੋਂ ਜਦੋਂ ਸਵਾਈ ਇਹ 24 ਘੰਟੇ ਬਾਅਦ ਆਪਾਂ ਸਵਾਈ ਆ ਕੇ ਰਾਤ ਨੂੰ 11 ਵਜੇ ਦਾ ਅਗਲੇ ਦਿਨ ਟੱਪ ਗਿਆ ਤੇ ਬੱਚਾ ਮਰਿਆ ਸੀ ਇਹਦੇ ਅੰਦਰ।
ਹਾਂਜੀ, 24 ਘੰਟੇ ਬਾਅਦ। ਹਾਂਜੀ।
ਤੇ ਬਾਬਾ ਬਿਧੀ ਚੰਦ ਸਾਹਿਬ ਦੇ ਸਾਰੇ ਉਹਨਾਂ ਦਾ ਹੀ ਆਸ਼ੀਰਵਾਦ ਆ, ਉਹਨਾਂ ਦੀ ਮਿਹਰ ਦੇ ਸਦਕਾ ਹੁਣ ਨੰਬਰ 9 ਖੜੀ, ਵਧੀਆ ਪੱਠੇ ਖਾਈ ਜਾਂਦੀ ਆ। ਮਹਾਰਾਜ ਦੀ ਮਿਹਰ ਆ।
ਦਾਣਾ ਦੂਣਾ ਪੂਰਾ ਖਾਂਦੀ ਹੈ ਜੀ, ਦਾਣਾ ਪੂਰਾ। ਇਹ ਸਗੋਂ ਦੂਜੀਆਂ ਘੋੜੀਆਂ ਨਾਲੋਂ ਜ਼ਿਆਦਾ ਖਾਂਦੀ ਦਾਣਾ, ਦਾਣਾ ਜ਼ਿਆਦਾ ਖਾਂਦੀ ਹੈ, ਸਾਰਾ ਕੁਝ ਹਰੇਕ ਚੀਜ਼ ਵੱਧ ਖਾਂਦੀ।
ਜ਼ਿਆਦੇ ਖਾਂਦੇ। ਹਾਂ ਹਾਂ, ਤੇ ਉਹਦੇ ਦਾ ਮੰਦਾ ਹਾਲ ਸੀਗਾ ਜੀ।
ਹਾਂਜੀ ਹਾਂਜੀ, ਉਹਦਾ ਬੜਾ ਆਹ ਜ਼ਖਮ ਜ਼ੁਖਮ ਤਾਂ ਬਿਲਕੁਲ ਸੈੱਟ ਹੋ ਗਈ ਜੀ।
ਓਕੇ ਓਕੇ ਓਕੇ।
ਆਹ ਤੇ ਇਹਦੇ ਮਤਲਬ ਕਿ ਜਿੱਦਾਂ ਗੜ ਜਿਹੇ ਬਣ ਜਾਂਦੇ ਆ ਬਣ ਗਏ।
ਹਾਂ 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 ਹਾਂ
ਫਿਰ ਉਹ ਵਾਲੀ ਤੁਸੀਂ ਦੱਸਦੀ ਹੈ ਲੁੱਤੇ, ਉਹ ਮਾਰੇ ਉਹਦੇ ਸੈੱਟ ਹੋ।
ਹਾਂ, ਉਹ ਬਹੁਤ ਕਾਰਗਰ ਆ ਇਹਦੇ ਚ ਤਾਂ ਖਾਸ ਕਰਕੇ।
ਹਾਂਜੀ।
ਵੇਖ ਓਏ, ਇਧਰੋਂ ਧਿਆਨ ਨਾਲ ਫੋਕਸ ਕਰਕੇ, ਜਿਵੇਂ ਡੁੱਡ ਜਿਹਾ ਮਾਰਦੀ।
ਕਹਿੰਦੇ ਡਿੱਗੀ ਪਰ ਨਹੀਂ, ਘੋੜੀ ਨੂੰ ਹੈਗਾ ਨੁਕਸ। ਘੋੜੀ ਦੀ ਚਾਲ ਨਹੀਂ ਹੈਗੀ, ਮਗਰਲੀ ਲੱਤਾਂ ਤੋਂ ਬਹੁਤ ਰੀਸ ਕਰਦੀ ਪਈ ਆ। ਚੱਲ ਪੁੱਤੇ ਆ ਤੇਰੇ ਬੈਗ ਤੁਰੇ ਡਿੱਗਦੀ ਘੋੜੀ ਫਿਰ। ਹਾਂ, ਆ ਮਗਰਲੀ ਲੱਤਾਂ ਤੇ ਪੂਰਾ ਅਟੈਕ ਹੈਗਾ ਪੰਗਾ। ਫੜ ਲਾ ਐ ਥੋੜ੍ਹਾ ਘੋੜੀ ਬੈ ਭਲਾ ਕਿਵੇਂ ਮਰਜ਼ੀ ਹੈ। ਕਿੱਥੇ ਹੁਣ ਤੁਸੀਂ ਕਹਿੰਦੇ ਕਿੱਥੇ ਜਿਹੜਾ ਆਪਾਂ ਵੇਖਣਾ ਸੱਟ ਦੀ ਕਿੱਥੇ ਪ੍ਰੋਬਲਮ ਆ ਉਹ?
ਉਹ ਇਧਰਲੀ ਸਾਈਡ ਆੜਾ ਇਹ ਮਸਲੇ ਨਹੀਂ ਰੁਕ ਜਾ।
ਅੱਗੋਂ ਫੜ ਇਹਨੂੰ। ਕਿਹੜੀ ਜਗ੍ਹਾ ਤੋਂ?
ਇਹ ਆਹ ਚੀਜ਼ ਸੀ, ਆਹ ਚੀਜ਼ ਸੀ, ਆਹ।
ਨਹੀਂ ਨਹੀਂ, ਇਹਦਾ ਨਹੀਂ ਕੋਈ ਰੌਲਾ ਨਾ, ਇਹਦੀ ਕੋਈ ਪੇਨ ਨਹੀਂ ਹੈਗੀ। ਉਹਨੂੰ ਪੇਨ ਬਣਾਉਂਦੀ ਹੈ, ਸਾਰਾ ਦਾ ਅਟੈਕ ਹੈ ਘੋੜੀ ਨੂੰ। ਇਹਦਾ ਇਲਾਜ ਕਰਨਾ ਪੈਣਾ ਘੋੜੀ। ਇੱਧਰ ਸੁੱਜਿਆ?
ਹਾਂ, ਇਹ ਨਾ ਸੁੱਜ ਗਿਆ ਸੀ ਇੱਥੇ, ਇਹ ਫਿਰ ਬਰਫ ਮਾਰੀ, ਉਹਦਾ ਕਰਕੇ ਸੈੱਟ ਹੋ ਗਿਆ।
ਫੜਾ ਪਤਾ।
ਇਹਦੀ ਵੀ ਦੇਖੋ।
ਨਹੀਂ, ਇੱਧਰ ਨਹੀਂ ਲੱਗਣਾ, ਇੱਧਰ ਲਾਉਣਾ ਕੋਈ। ਬਰਫ਼ ਬਜ਼ਾਰੂ ਬਰਫ਼ ਕਰ, ਇਹ ਘਰ ਵਾਲੀ ਬਰਫ਼ ਨੇ ਕੁਛ ਨਹੀਂ ਕਰਨਾ।
ਕਿਵੇਂ? ਠੀਕ ਹੈ ਜੀ, ਦੂਜੀ ਰੋੜੀ ਹੈ।
ਜਿਹੜੀ ਬਜ਼ਾਰੂ ਆ, ਮਸਾਲੇ ਵਾਲੀ, ਕਾਰਖਾਨੇ ਵਾਲੀ ਬਰਫ਼, ਉਹ ਲਿਆ ਕੇ ਮਾਰ।
ਅੱਛਾ, ਠੀਕ ਠੀਕ ਹੈ। ਅੱਛਾ ਜੀ।
ਇੱਧਰ ਵੀ ਧੌਣ ਸੁੱਜੀ ਪਈ ਇਹਦੀ, ਇੱਧਰ ਵੀ ਧੌਣ ਨੂੰ ਅਕੜਾਅ ਹੋਇਆ ਪਿਆ। ਉਹਨੇ ਕਰਨਾ ਜਿਹੜੀ ਆਪਣੀ ਘਰ ਵਾਲੀ ਬਰਫ਼ ਆ ਨਾ ਫਰਿੱਜ ਵਾਲੀ, ਉਹਨੇ ਕੁਛ ਨਹੀਂ ਕਰਨਾ, ਜਿੰਨੀ ਮਰਜ਼ੀ ਮਰੀ ਆ।
ਹਾਂਜੀ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਇਹ ਨਾ ਜਿੱਦਾਂ ਮਤਲਬ ਕਿ ਹੁਣ ਆਪਾਂ ਨੂੰ ਲੱਗਦਾ ਨਾ ਟੀਕਾ ਸੁੱਜਾ, ਇਹਦਾ ਮੂੰਗਾ ਲੱਗਦਾ, ਮਸਲ ਬਿਲਕੁਲ ਸੈੱਟ ਹੋ ਗਿਆ, ਮਸਲ ਟਾਈਟ ਕਰ ਲੈਂਦੀ ਆਹ ਚੀਜ਼ ਤੋਂ।
ਹਾਂ ਹਾਂ
ਵੇਖੋ, ਆਹ ਪਰਲਾ ਮਸਲ ਨਹੀਂ ਵੇਖੋ, ਮੈਂ ਸਮਝਿਆ ਟੀਕਾ ਖਰੇ ਤੇ ਮਸਲ ਟਾਈਟ ਕਰ ਲੈਂਦੀ ਏ।
ਹਾਂ ਹਾਂ ਆ ਉਹ ਉਹੀ ਦਿਖੀ ਜਾਂਦਾ, ਮੈਂ ਵੀ ਤੈਨੂੰ ਤਾਂ ਹੀ ਕਿਹਾ। ਹਾਂ, ਡਰਦੀ ਆ ਵਿਚਾਰੀ ਯਾਰ, ਪੱਲੇ ਵਿਚਾਰੀ ਬਹੁਤ ਚੰਗੀ ਆ ਤੇ ਕਿਤੇ ਗਰਮ ਸਰਦ ਹੋਏ ਵਾਲਾ ਚੱਕਰ ਬਣਿਆ ਪਿਆ ਨੇ।
ਵੇਖੋ।
ਕੋਈ ਨਹੀਂ, ਹੁਣ ਲਾਇਆ ਇੰਜੈਕਸ਼ਨ, ਫਿਰ ਤੁਹਾਨੂੰ ਦੱਸ ਦਿਆਂਗਾ, ਫਿਰ ਲਾ ਲਿਓ ਜੇ ਫਰਕ ਪਿਆ ਤਾਂ। ਠੀਕ ਹੈ।
ਓਏ ਗੁਰਕਟਾ
ਉਹਨੂੰ ਵੀ ਸੱਦ ਲਓ ਡਾਕਟਰ ਨੂੰ, ਸੱਦ ਲਓ।
ਓਏ।
ਬਾਬਾ ਜੀ, ਇੱਕ ਕੰਨ ਫੜ ਲਓ ਹੱਥ।
ਨਹੀਂ, ਕੋਈ ਨਹੀਂ, ਕੋਈ ਨਹੀਂ, ਸਹੀ ਹੈ, ਸਹੀ ਹੈ, ਸਹੀ ਹੈ, ਬਾਬਾ ਹੱਥ ਸਹੀ ਹੈ ਜਮਾਂ। ਓਕੇ। ਇਹਦਾ ਇਲਾਜ ਕਰੋ, ਇਹਦਾ ਕੰਮ ਖਰਾਬ ਹੋ ਜਾਣਾ ਤੁਹਾਡਾ, ਇਹ ਟਿਊਮਰ ਬਣ ਜਾਣਾ ਇੱਥੇ।
ਡਾਕਟਰ ਸਾਹਿਬ, ਕੋਈ ਇਲਾਜ ਦੱਸੋ ਇਹਦਾ।
ਜਿੰਨੀ ਜਲਦੀ ਹੋ ਸਕਦਾ ਇਹਨੂੰ ਬਚਾਓ। ਦੱਸਦਾ ਦਾ ਹੱਲ ਮੈਂ ਕੋਈ ਨਹੀਂ, ਬਾਅਦ ਚ ਤੁਹਾਨੂੰ ਆਹ ਕਰ ਲਈਏ। ਇਹ ਬੜੀ ਗਲਤ ਜਗ੍ਹਾ ਤੇ ਆ।
ਦਵਾਈ ਤੇ ਬਹੁਤ ਖਵਾਈ ਜੀ ਇਹਨੂੰ, ਘੋੜੇ ਨੂੰ ਟੀਕੇ ਵੀ ਬਹੁਤ ਲਵਾਏ ਜੀ।
ਇਹ ਕਹਿੰਦੇ ਲੋੜ ਕਿ ਨਹੀਂ।
ਫਰਕ ਪੈਂਦਾ ਪਰ ਫੇਰ ਜ਼ਖਮ ਵਧਣ ਨੂੰ ਵਾਧਾ ਵੱਧ ਜਾਂਦਾ।
ਮੈਂ ਕਹਿੰਦਾ ਵੀ ਕੀ ਦੰਦ ਉੱਠਦਾ। ਤੇਲ ਕਿੱਥੇ ਰੱਖਤਾ?
ਆਹ ਵੇਖੋ ਓਏ।
ਕਿੱਥੇ?
ਆ।
ਆਹ ਕੌਲੀ
ਉਹ ਵੀ ਮੈਨੂੰ ਪਤਾ ਕਿੱਥੇ ਰੱਖੀ ਆ। ਉਸ ਬਾਬੇ ਉਹ ਦੂਜੂ ਚੱਕੋ, ਛੱਡੋ, ਐਂ ਚੱਕੋ, ਐਂ ਮਾੜਾ ਜ਼ੋਰ ਲਾਓ ਨਾ ਜਿਵੇਂ ਜਿਮ ਚਲਾਉਣੇ ਐਂ ਫੜੋ, ਆਉਂਦੇ ਹੈਗੇ ਆ।
ਹੋ ਗਏ 2 ਮਹੀਨੇ ਜੀ?
ਹਾਂਜੀ। ਹਾਂਜੀ।
ਹੁਣ ਤੁਸੀਂ ਐਂ ਕਰਨਾ।
ਹਾਂਜੀ। 5 ਮਹੀਨੇ, 6 ਹੋ ਗਏ ਨੇ। ਹਾਂ, 6 ਮਹੀਨੇ, 6 ਮਹੀਨੇ ਹੋ ਗਏ, ਸਤਵਾਂ ਲੱਗਾ।
ਘੋੜੀ ਖਾਲੀ ਹੈ ਬਾਈ ਜੀ।
ਨਹੀਂ, ਘੋੜੀ ਤੇ ਖਾਲੀ ਆ। ਇਹਦੀ ਇਹ ਹੀਟ ਨਹੀਂ ਕੱਢਦੀ। ਜੇ ਘੋੜਾ ਬੰਨੋ ਤੇ ਫੇਰ ਕੱਢਦੀ ਆ ਹੀਟ ਤੇ ਤਾਰ ਨਹੀਂ ਕਰਦੀ। ਤਾਰਾਂ ਕਰੇ ਤੇ ਫੇਰ ਘੋੜੀ ਹੀਟ ਪੂਰੀ ਸਹੀ ਹੋਵੇ।
ਕੋਈ ਨਹੀਂ, ਮੇਨਲੀ ਤਾਂ ਡੈਫੀਸ਼ੀਐਂਸੀ ਆ, ਉਹਦੇ ਵਾਸਤੇ ਤੁਹਾਨੂੰ ਦਵਾਈ ਦਿੰਨੇ ਆ, ਇੰਜੈਕਸ਼ਨ ਲਾਉਣੇ ਆ। ਇੱਕ ਇੰਜੈਕਸ਼ਨ ਤੁਹਾਨੂੰ ਦੇ ਕੇ ਜਾਵਾਂਗੇ, ਤੁਸੀਂ ਬਾਅਦ ਚ ਲਾ ਲਿਓ।
ਠੀਕ ਹੈ।
20 ਦਿਨਾਂ 'ਚ ਘੋੜੀ ਆਪਣੀ ਹੀਟ ਚੱਕ ਲੂਗੀ, ਲਾ ਦਿਆਂਗੇ, ਘੋੜੀ ਗੱਭਣ ਹੋ ਜਾਣੀ।
ਚਲੋ ਠੀਕ, ਮਿਹਰਬਾਨੀ।
ਬਾਬਾ ਜੀ ਕਿਰਪਾ।
ਨਹੀਂ, ਉਹ ਫੀਸ ਜੋ ਦਿੱਤੀ ਉਹਨਾਂ ਨੂੰ ਆਪਾਂ।
ਅੱਛਾ, ਨਹੀਂ ਨਹੀਂ, ਵਧੀਆ ਘੋੜਾ ਵੀ ਸੋਹਣਾ, ਰਿਜ਼ਲਟ ਵੀ ਸੋਹਣਾ ਘੋੜੇ ਦਾ ਤਾਂ।
ਆਂਦੇ ਉਸੇ ਫੀਸ ਤੁਹਾਨੂੰ ਘਲਾ ਦਿੰਦਾ, ਘੋੜਾ ਵੀ ਵੇਖ ਲਿਆ ਇਹਨਾਂ ਪਹਿਲਾਂ। ਹਾਂਜੀ, ਬੜਾ ਵਧੀਆ ਰਿਜ਼ਲਟ ਵੀ ਸੋਹਣੇ ਆਏ।
ਵੇਖ ਛੱਡੋ।
ਮੈਂ ਤਾਂ ਜਾਣ ਤੋਂ ਆਉਣਾ। ਬਸ ਪੁੱਤਰ ਬਸ।
ਅਰੇ ਐਂ ਪੂਛ ਚੱਕਣਾ ਨਾ, ਛੱਡ ਦੇ, ਛੱਡ ਦੇ, ਜਾਣ ਦੇ। ਅਰੇ ਐਂ ਪੂਛ ਚੱਕਣਾ ਨਾ, ਘੁੰਮਣਾ ਦੇ ਸਿੱਧੀ।
ਪਰਫੈਕਟ ਤੁਹਾਡੇ ਵਾਲਾ ਟਾਈਮ ਦਿੱਤੇ ਜੰਪ ਮਾਲਕ ਦਾ ਸਾਥ।
ਹੂੰ।
ਮੈਂ ਕਿਹਾ ਤੁਹਾਡੇ ਵਾਲਾ ਟਾਈਮ ਦੇ ਦਿੱਤੇ ਪਰਫੈਕਟ ਜੰਪ।
ਮਾਰ ਇਹਦੇ ਲੱਕ ਤੇ, ਲੱਕ ਤੇ ਮਾਰ ਮਾਰ ਰੱਖ ਸਿੱਧਾ।
ਦੰਦੀ ਵੱਢ ਕੇ ਵੇਖਦਾ। ਉਹ ਸੱਤਿਆ ਮੱਝਾਂ ਨੂੰ ਕੀ ਅੱਜ ਵੇਖੀ ਮਾੜਾ ਜਿਹਾ।
ਲੱਕ ਤੇ ਮਾਰ ਰਿਹਾ ਮੈਨੂੰ ਨਹੀਂ। ਤੁਹਾਡੇ ਵਾਕਿਆ ਲਿਖਿਆ ਨਹੀਂ।
ਬਸ ਤੇ
ਘੋੜੀ ਤਾਂ ਰਹਿ ਗਈ ਇਹਦੇ। ਘੋੜੀ ਤੇਰੀ ਗੱਭਣ, ਘੋੜੀ ਤੇ ਸੋਜ ਪੈ ਗਈ ਅੰਦਰ।
ਅੱਛਾ।
ਧੱਕਾ ਕੀਤਾ ਘੋੜੀ ਨਾਲ ਤੁਸੀਂ।
ਬਸ।
ਦੱਸੋ ਸਰਦਾਰ ਜੀ।
ਉਹ ਡਾਕਟਰ ਸਾਹਿਬ, ਉਦੋਂ ਜਦੋਂ ਘੋੜੀ ਹੋ ਗਈ ਆ ਨਾ, ਘੋੜਾ ਵੜਿਆ ਨਹੀਂ, ਫੁੱਲਿਆ ਫੁੱਲਿਆ ਲੈ ਗਿਆ ਥੱਲੇ ਤੇ ਅੰਦਰੋਂ ਗਿੱਠ ਜੀ ਹੋ ਗਈ ਉਹਦੀ।
ਆ ਘੋੜੀ ਨੂੰ ਸੋਜ ਪਈ ਪਈ ਆ, ਸੋਜ ਹੋ ਗਈ, ਘੋੜੀ ਰਹਿ ਗਈ ਆ।